ਵਿਕਰਮ ਜੀ ਠਿਆ ਜੇਲ੍ਹ ਦੇ ਵਿੱਚ ਹੈ ਪਰ ਜਿਹੜੀਆਂ ਕਾਂਗਰਸ ਹੈ ਜਿਹੜੀਆਂ ਉਹਨਾਂ ਦੇ ਵਿਰੋਧ ਦੇ ਵਿੱਚ ਸੀ ਚੰਨੀ ਸਰਕਾਰ ਚ ਉਹਨਾਂ ਤੇ ਪਰਚਾ ਦਰਜ ਹੋਇਆ ਸੀ ਪਰ ਉਹਨਾਂ ਦੇ ਵੀ ਬਹੁਤ ਸਾਰੇ ਆਗੂ ਕਹਿੰਦੇ ਆ ਕਿ ਬਦਲਾਖੋਰੀ ਦੀ ਰਾਜਨੀਤੀ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਕਾਂਗਰਸ ਬਹੁਤ ਚਿੱਕਾ ਮਾਰ ਰਹੇ ਸੀਗੇ ਕਿ ਲੋ ਜੀ ਮਜੀਠਿਆ ਜੀ ਨੇ ਨਸਾ ਬਹੁਤ ਬੇਚਾ ਬਹੁਤੇ ਕੀਤਾ ਉਹ ਕੀਤਾ ਆਮ ਤਨ ਤੋਂ ਬਹੁਤ ਜ਼ਿਆਦਾ ਦੀ ਵੀ ਚਰਚਾ ਹੁੰਦੀ ਹੈ ਪਰ ਪੰਜਾਬ ਸਰਕਾਰ ਕਹਿੰਦੀ ਹੈ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਕਰ ਦਿੱਤਾ ਭਗਵੰਤ ਮਾਨ ਸਾਹਿਬ ਦੀ ਸੋਚ ਸਹੀ ਹੋ ਸਕਦੀ ਹੈ ਬਤੌਰ ਮੁੱਖ ਮੰਤਰੀ ਪਰ ਨੀਚਲਾ ਪੂਰਾ ਸਿਸਟਮ ਜਿਹੜਾ ਕਰਪਟ ਹੈਗਾ ਉਹਦੇ ਉੱਤੇ ਕਾਰਵਾਈ ਕੌਣ ਕਰੇਗਾ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਇੱਕ ਸੋਸ਼ਲ ਮੀਡੀਆ ਦੇ ਉੱਤੇ ਚਰਚਿਤ ਨਾਮ ਸੀ ਕਮਲਕੌਰ ਉਹਦਾ ਕਤਲ ਕਰ ਦਿੱਤਾ ਗਿਆ ਤੇ ਤੁਹਾਡੇ ਕੋਲ ਸਿਵ ਸੈਨਿਕ ਉਹਦੇ ਹੱਕ ਦੇ ਵਿੱਚ ਖੜੇ ਇਹ ਕੋਈ ਤਾਲੀਬਾਨ ਦਾ ਦੇਸ਼ ਤਾਂ ਹੈ ਨਹੀਂ ਇਹ ਕੋਈ ਅਫਗਾਨਿਸਤਾਨ ਦਾ ਦੇਸ਼ ਨਹੀਂ ਵੀ ਜੋ ਤੁਹਾਨੂੰ ਪਸੰਦ ਨਾ ਆਏ ਉਹਦੇ ਖਿਲਾਫ ਤੁਸੀਂ ਉਹਨੂੰ ਹੱਤਿਆ ਕਰ ਦੋਗੇ ਉਹਨੂੰ ਮਾਰ ਦੋਗੇ ਇਹ ਤਾਲੀਬਾਨੀ ਹਕੂਮਤ ਤੇ ਚੱਲ ਨਹੀਂ ਰਹੀ ਤੁਸੀਂ ਕਹਿੰਦੇ ਹੋ ਕਿ ਸਾਡਾ ਮੈਨੂ ਦੇ ਉਲਟ ਚੱਲਦੇ ਹੋ ਤੁਸੀਂ ਅਸ਼ਲੀਲਤਾ ਫਲਾਉਣ ਵਾਲਿਆਂ ਦੇ ਹੱਕ 'ਚ ਜਾਂ ਜੈਦਸ ਕਹਿੰਦੇ ਮੈਨੂ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਉਹ ਜੱਜ ਬਣ ਕੇ ਕਾਰਵਾਈ ਕਰ ਦੇ ਇਹ ਤਾਂ ਫਿਰ ਜੰਗਲ ਰਾਜ ਹੋ ਜਾਏਗਾ ਮੈਨੂੰ ਕੋਈ ਔਰਤ ਪਸੰਦ ਨਹੀਂ ਆਏਗੀ ਵੀ ਇਹਨੇ ਫਰਾਗ ਕਿਉਂ ਪਾਈ ਹੈ ਇਹਨੇ ਇਹ ਕਿਉਂ ਪਾਇਆ ਤੇ ਮੈਂ ਚਾਕੂ ਘੜ ਕੇ ਉਹਦੀ ਹੱਤਿਆ ਕਰਦਾਗਾ ਇਹ ਤਾਂ ਕੋਈ ਸਾਡੀ ਦੇਸ਼ ਦਾ ਸੱਭਿਆਚਾਰ ਨਹੀਂ ਹੈਗਾ ਸਾਡੇ ਸਿਖ ਸੈਨਿਕਾਂ ਤੇ ਦੋਸ਼ ਲੱਗ ਜਾਂਦਾ ਕਿ ਉਹ ਸੁਰੱਖਿਅੀਆਂ ਦੇ ਵਿੱਚ ਰਹਿਣ ਦੇ ਲਈ ਅਕਸਰ ਵਿਵਾਦਤ ਬਿਆਨ ਦਿੰਦੇ ਹੁਣ ਗਲਜੀਤ ਦੀ ਫਿਲਮ ਆਈ ਹੈ ਸਰਦਾਰ ਜੀ ਤੇ ਤੁਹਾਡੇ ਕੋਲ ਸਿਖ ਸੈਨਿਕ ਵਿਰੋਧਤਾ ਕਰਦੇ ਵਿਰੋਧਤਾ ਕਰ ਕਿਉਂ ਰਹੇ ਅਗਰ ਗਲਜੀਤ ਦੂਸਾਂਜ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਦਾ ਕੰਮ ਕਰਨਾ ਗਲਤ ਹੈ ਤਾਂ ਫਿਰ ਪਹਿਲਗਾਮ ਦੇ ਵਿੱਚ ਹੱਤਿਆਕਾਂਡ ਤੋਂ ਤੁਰੰਤ ਬਾਅਦ ਕਿਸੇ ਪਾਕਿਸਤਾਨੀ ਟੀਮ ਦਾ ਸਾਡੇ ਦੇਸ਼ ਦੇ ਵਿੱਚ ਆਣਾ ਔਰ ਦਾ ਸਵਾਗਤ ਕਰਨਾ ਵੀ ਗਲਤ ਹੈ ਇਸ ਤਰ੍ਹਾਂ ਦਾ ਦੋਰਾ ਮਾਡਲ ਨਹੀਂ ਹੋ ਸਕਦਾ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜੁੱਧ ਨਸ਼ਿਆ ਵਿਰੁੱਧ ਚੱਲ ਰਿਹਾ ਜਿਹਦੇ ਉੱਤੇ ਵਿਰੋਧੀ ਪਾਰਟੀਆਂ ਵਕ-ਵਕ ਤਰ੍ਹਾਂ ਦੀਆਂ ਟਿੱਪਣੀਆਂ ਕਰਦੀਆਂ ਨੇ ਭਾਵੇਂ ਵਿਕਰਮ ਮਜੀਠੀਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਅੱਜ ਜੇਲ੍ਹ ਦੇ ਵਿੱਚ ਬੰਦ ਨੇ ਇੱਕ ਪਾਸੇ ਉਹਨਾਂ ਬਾਰੇ ਕਿਹਾ ਜਾਂਦਾ ਹੈ ਕਿ ਜਿਹੜੇ ਮਜੀਠੀਆ ਨੇ ਉਨ ਸਰਕਾਰ ਕਹਿੰਦੀ ਹੈ ਨਸ਼ਿਆਂ ਦੇ ਖਿਲਾਫ ਲਈ ਉਹਨਾਂ ਨੂੰ ਅੰਦਰ ਕੀਤਾ ਗਿਆ ਪਰ ਜਿਆਦਾ ਦਾ ਮਾਮਲਾ ਵੀ ਆਉਂਦਾ ਹੈ ਇਸ ਮੁੱਦੇ ਤੇ ਗੱਲਬਾਤ ਕਰਨ ਲਈ ਮੈਂਨਾ ਸ਼ਿਵ ਸੈਨਾ ਆਗੂ ਪਵਨ ਗੁਪਤਾ ਨੇ ਗੱਲਬਾਤ ਕਰਦੇ ਕਿ ਇਹਨਾਂ ਦੀ ਪਾਰਟੀ ਇਸ ਮਾਮਲੇ ਵਿੱਚ ਕੀ ਸਟੈਂਡ ਰੱਖਦੀ ਹੈ ਗੁਪਤਾ ਜੀ ਜੁੱਧ ਨਸ਼ਿਆਂ ਵਿਰੁੱਧ ਸਰਕਾਰ ਚਲਾ ਰਹੀ ਹੈ ਤੁਹਾਡੀ ਪਾਰਟੀ ਦਾ ਤੁਹਾਡੇ ਸੰਗਠਨ ਦਾ ਕੀ ਸਟੈਂਡ ਹੈ ਦੇਖੋ ਸ਼ਿਵ ਸੈਨਾ ਹਿੰਦੁਸਤਾਨ ਦੇ ਨੈਸ਼ਨਲ ਚੀਫ ਹੋਣ ਦੇ ਨਾਤੇ ਪੰਜਾਬ ਦੇ ਇੱਕ ਸੋਹਰਦ ਨਾਗਰਿਕ ਹੋਣ ਦੇ ਨਾਤੇ ਮੇਰੀ ਸਰਕਾਰ ਨੂੰ ਸ਼ੁਭ ਕਾਮਨਾ ਹੈ ਕਿ ਜੁੱਤ ਜਿਹੜਾ ਨਸ਼ੇ ਦੇ ਵਿਰੁੱਧ ਚਲਾ ਰਹੇ ਉਹ ਬਹੁਤ ਅੱਛੀ ਸੋਚ ਹੈ ਕਿਉਂਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਣਾ ਕਿਸੇ ਵੀ ਤਰੀਕੇ ਨਾਲ ਗਲਤ ਨਹੀਂ ਠਹਿਰਾਇਆ ਜਾ ਸਕਦਾ ਬਸ ਇਹਦੇ ਵਿੱਚ ਕੋਈ ਰਾਜਨੀਤਿਕ ਬਦਲਾਖੋਰੀ ਨਹੀਂ ਆਣੀ ਚਾਹੀਦੀ ਵਿਕਰਮ ਜਿੱਥੇ ਜੇਲ੍ਹ ਦੇ ਵਿੱਚ ਹੈ ਪਰ ਜਿਹੜੀਆਂ ਕਾਂਗਰਸ ਹੈ ਜਿਹੜੀਆਂ ਉਹਦੇ ਵਿਰੋਧ ਦੇ ਵਿੱਚ ਸੀ ਚੰਨੀ ਸਰਕਾਰ ਚ ਉਹਨਾਂ ਤੇ ਪਰਚਾ ਦਰਜ ਹੋਇਆ ਸੀ ਪਰ ਉਹਨਾਂ ਦੇ ਵੀ ਬਹੁਤ ਸਾਰੇ ਆਗੂ ਕਹਿੰਦੇ ਆ ਕਿ ਬਦਲਾਖੋਰੀ ਦੀ ਰਾਜਨੀਤੀ ਹੈ ਦੇਖੋ ਇਹ ਸੌਹਲਤ ਦੀ ਰਾਜਨੀਤੀ ਹੈ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਕਾਂਗਰਸ ਬਹੁਤ ਚਿੱਕਾ ਮਾਰ ਰਹੇ ਸੀ ਕਿ ਲੋ ਜੀ ਮਜੀਠੀਆ ਜੀ ਨੇ ਨਸਾ ਬਹੁਤ ਬੀਚਾ ਬਹੁਤ ਕੀਤਾ ਉਹ ਕੀਤਾ ਪਰਚਾ ਦਰਜ ਕਰਤਾ ਤੁਸੀਂ ਕਿਹਾ ਵੀ ਚੰਨੀ ਮੁੱਖ ਮੰਤਰੀ ਸੀ ਕਾਂਗਰਸ ਦੇ ਤੇ ਉਹਨਾਂ ਨੇ ਪਰਚਾ ਦਰਜ ਕਰਤਾ ਪ੍ਰਤਾਪ ਸਿੰਘ ਬਾਜਵਾ ਦੇ ਬਹੁਤ ਸਾਰੇ ਸਟੇਟਮੈਂਟ ਹੈ ਮਜੀਠੀਆ ਜੀ ਦੇ ਖਿਲਾਫ ਕਾਂਗਰਸ ਦੇ ਬਹੁਤ ਸਾਰੇ ਲੀਡਰ ਸਾਹਿਬਾਨ ਦੀ ਸਟੇਟਮੈਂਟ ਹੈ ਤਾਂ ਇਸ ਕਰਕੇ ਉਹਨਾਂ ਨੂੰ ਕੁਝ ਵੀ ਕਹਿਣ ਤੋਂ ਪਹਿਲਾਂ ਆਪਣੀਆਂ ਪੁਰਾਣੀਆਂ ਸਟੇਟਮੈਂਟਾਂ ਜ਼ਰੂਰ ਚੈੱਕ ਕਰ ਲੈਣੀਆਂ ਚਾਹੀਦੀਆਂ ਮੈਂ ਇੱਕ ਗੱਲ ਜ਼ਰੂਰ ਕਹੀ ਹੈ ਵੀ ਜਿਹੜਾ ਯੁੱਧ ਨਸ਼ੇ ਦੇ ਵਿਰੁੱਧ ਚਲਾਇਆ ਜਾ ਰਿਹਾ ਇੱਕ ਸਵਾਗਤਯੋਗ ਕਦਮ ਹੈ ਕੋਈ ਚਲਾਏ ਇਹ ਸਰਕਾਰ ਚਲਾਏ ਆਉਣ ਵਾਲੀ ਸਰਕਾਰ ਚਲਾਏ ਲੇਕਿਨ ਇਹਦੇ ਵਿੱਚ ਰਾਜਨੀਤਿਕ ਬਦਲਾਖੋਰੀ ਨਹੀਂ ਹੋਣੀ ਚਾਹੀਦੀ ਅਗਰ ਕਿਸੇ ਨੇ ਇਸ ਤਰ੍ਹਾਂ ਦਾ ਕੋਈ ਜੁਰਮ ਕੀਤਾ ਤਾਂ ਸਬੂਤਾਂ ਸਮੇਤ ਕਾਰਵਾਈ ਹੋਣੀ ਚਾਹੀਦੀ ਹੈ ਕਾਨੂੰਨ ਅਨੁਸਾਰ ਕਾਰਵਾਈ ਹੋਣੀ ਚਾਹੀਦੀ ਹੈ ਇਹ ਨਾ ਹੋਵੇ ਕਿ ਤੁਸੀਂ ਰਾਜਨੀਤਿਕ ਬਦਲਾਖੋਰੀ ਦੇ ਤਹਿਤ ਕੋਈ ਕਾਰਵਾਈ ਕਰੋ ਔਰ ਬਾਅਦ ਚ ਤੁਹਾਨੂੰ ਕੋਰਟ ਚ ਜਾ ਕੇ ਮੂੰਹ ਦਿਖਾਣੇ। ਇਹ ਆਮਦਨ ਤੋਂ ਬਾਅਦ ਜਾਇਦਾਦ ਦੀ ਵੀ ਚਰਚਾ ਹੁੰਦੀ ਹੈ ਪਰ ਪੰਜਾਬ ਸਰਕਾਰ ਕਹਿੰਦੀ ਹੈ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਕਰਾਂਗਾ। ਦੇਖੋ ਗੱਲ ਇਹ ਹੈ ਵੀ ਭ੍ਰਿਸ਼ਟਾਚਾਰ ਦੇ ਖਿਲਾਫ ਲੜਾਈ ਲੜਨ ਦਾ ਦਾਅਵਾ ਜ਼ਰੂਰ ਹੋ ਰਿਹਾ ਹੈ। ਔਰ ਅੱਜ ਵੀ ਕੋਈ ਡੀਐਸਪੀ ਸਾਹਿਬ ਕੋਈ ਰਿਸ਼ਵਤ ਖੋਹਦੇ ਕੇਸ ਚੋਂ ਨੂੰ ਗ੍ਰਿਫਤਾਰ ਕੀਤਾ। ਅਗਰ ਸੱਚੇ ਮਨ ਨਾਲ ਕਾਰਵਾਈ ਹੋਏ ਜੜ ਨੂੰ ਹੱਥ ਪਾਇਆ ਜਾਵੇ ਤੇ ਸ਼ਿਵ ਸੈਨਾ ਹਿੰਦੁਸਤਾਨ ਦਾ ਸਵਾਗਤ ਕਰਦੀ ਹੈ। ਪਰ ਕੇਵਲ ਟਹਿਣੀਆ ਟਹਿਣੀਆ ਦੇ ਕਾਰਵਾਈ ਹੋਵੇ। ਤੇ ਫਿਰ ਤੇ ਗੱਲ ਬੰਨਣੀ ਨਹੀਂ ਹੈ ਜੜ ਨੂੰ ਹੱਥ ਪੈਣਾ ਚਾਹੀਦਾ ਹੈ ਭਗਵੰਤ ਮਾਨ ਸਾਹਿਬ ਦੀ ਸੋਚ ਸਹੀ ਹੋ ਸਕਦੀ ਆ ਬਤੌਰ ਮੁੱਖ ਮੰਤਰੀ ਪਰ ਨੀਚਲਾ ਪੂਰਾ ਸਿਸਟਮ ਜਿਹੜਾ ਕਰਪਟ ਹੈਗਾ ਉਹਦੇ ਉੱਤੇ ਕਾਰਵਾਈ ਕੌਣ ਕਰੇਗਾ ਇਕੱਲਾ ਵਿਅਕਤੀ ਤਾਂ ਨਹੀਂ ਕਰ ਸਕਦਾ ਨਾ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਦੇ ਤੌਰ ਤੇ ਇਮਾਨਦਾਰ ਹੋ ਸਕਦੇ ਆ ਉਹਨਾਂ ਦੀਆਂ ਨੀਤੀਆਂ ਇਮਾਨਦਾਰ ਹੋ ਸਕਦੀਆਂ ਪਰ ਪੂਰਾ ਸਿਸਟਮ ਜੰਗਾਲ ਲੱਗਾ ਹੈ ਪੂਰੇ ਸਿਸਟਮ ਨੂੰ ਦੇਖਿਆ ਜਾਣਾ ਚਾਹੀਦਾ ਹੈ ਅੱਜ ਕਹ ਰਹੇ ਤੁਸੀਂ ਭ੍ਰਸ਼ਟਾਚਾਰ ਦੇ ਖਿਲਾਫ ਕਾਰਵਾਈ ਹੋ ਜਾਏ ਅਸੀਂ ਰੋਜ਼ ਅਖਬਾਰਾਂ 'ਚ ਪੜ੍ਹਦੇ ਹਾਂ ਕਿ ਸੜਕਾਂ ਤੇ ਕਰੋੜਾਂ ਰੁਪਏ ਦਾ ਬਜਟ ਲੱਗ ਰਿਹਾ ਹੈ ਆ ਪਟਿਆਲੇ ਆਪਾਂ ਉਹ ਤਾਂ ਚਲੋ ਪੂਰੇ ਪੰਜਾਬ ਦੀ ਗੱਲ ਨਹੀਂ ਕਰ ਪਟਿਆਲੇ ਦੀ ਕੋਈ ਸੜਕ ਸਹੀ ਬਣੀ ਹੋਈ ਨਹੀਂ ਦਿਖ ਰਹੀ ਸੀਵਰੇਜ ਸਹੀ ਨਹੀਂ ਦਿਖ ਰਿਹਾ ਕੋਈ ਨਵਾਂ ਪ੍ਰੋਜੈਕਟ ਨਹੀਂ ਦਿਖ ਰਿਹਾ ਇਹ ਭ੍ਰਸ਼ਟਾਚਾਰ ਦੀ ਜੜ ਹੈ ਇੱਥੇ ਭ੍ਰਸ਼ਟਾਚਾਰ ਹੋਇਆ ਨਾ ਕਿਉਂ ਟੈਂਡਰ ਲੱਗ ਕੇ ਟੈਂਡਰ ਪੂਰੇ ਕਿਉਂ ਨਹੀਂ ਹੋਏ ਤੇ ਇਹ ਜਿਹੜਾ ਹੈ ਭਗਵੰਤ ਮਾਨ ਜੀ ਇਮਾਨਦਾਰ ਹੋ ਸਕਦੇ ਬੀਗ ਮੁੱਖ ਮੰਤਰੀ ਇਮਾਨਦਾਰ ਹੋ ਸਕਦੇ ਸਿਸਟਮ ਪੂਰੇ ਦਾ ਪੂਰਾ ਕਰਪਟ ਹੋਇਆ ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਪਰ ਤੁਹਾਡੇ ਸਿੱਖ ਸੈਨਿਕਾਂ ਤੇ ਦੋਸ਼ ਲੱਗ ਜਾਂਦਾ ਕਿੰਨੇ ਸੁਰਖੀਆਂ ਦੇ ਵਿੱਚ ਰਹਿਣ ਦੇ ਲਈ ਅਕਸਰ ਵਿਵਾਦਤ ਬਿਆਨ ਦਿੰਦੇ ਹੁਣ ਗਲਜੀਤ ਦੀ ਫਿਲਮ ਆਈ ਹੈ ਸਰਦਾਰ ਜੀ ਤੇ ਤੁਹਾਡੇ ਕੋਲ ਸਿੱਖ ਸੈਨਿਕ ਵਿਰੋਧਤਾ ਕਰਦੇ ਵਿਰੋਧ ਤਾਂ ਕਰ ਕਿਉਂ ਰਹੇ ਨੇ ਪਹਿਲੀ ਗੱਲ ਤੇ ਮੇਰੀ ਸਿੱਖ ਸੈਨਾ ਦੁਸਤਾਨ ਦੇ ਕਿਸੇ ਲੀਡਰ ਨੇ ਦੁਲਜੀਤ ਦੁਸਾਨ ਜਿਹੜੇ ਤੇ ਕੋਈ ਵੀ ਬਿਆਨ ਨਹੀਂ ਦਿੱਤਾ। शिवसेना ਦੁਸਤਾਂ ਦਾ ਜਿੱਤੇ ਦੇ ਸੰਬੰਧ ਹੈ ਉਸ ਇਸ ਸੰਬੰਧ ਵਿੱਚ ਕੋਈ ਬਿਆਨ ਨਹੀਂ ਦਿੱਤਾ। ਕਿਉਂਕਿ ਸਾਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ ਹੈ ਵੀ ਵਿਰੋਧਤਾ ਕਿਸ ਚੀਜ਼ ਦੇ ਲਈ ਹੈ। ਮੈਂ ਤੁਹਾਡੇ ਤੋਂ ਜਾਣਕਾਰੀ ਲਈਆ ਹੁਣੇ ਪਤਾ ਲੱਗਿਆ ਤਾਂ ਮੈਂ ਸਮਝਦਾ ਕਿ ਇਸ ਮਾਮਲੇ 'ਚ ਫਿਰ ਸਰਕਾਰ ਨੂੰ ਕੋਈ ਠੋਸ ਨੀਤੀ ਬਣਾਣੀ ਚਾਹੀਦੀ ਹੈ। ਅਗਰ ਫਿਲਮ 'ਚ ਕੋਈ ਪਾਕਿਸਤਾਨੀ ਕਲਾਕਾਰ ਕੰਮ ਨਹੀਂ ਕਰੇ ਕਿਉਂਕਿ ਉਹਨਾਂ ਨੇ ਸਾਡੇ ਦੇਸ਼ ਦੇ ਖਿਲਾਫ ਇੰਨਾ ਵੱਡਾ ਅਤਵਾਦ ਛਿੜਿਆ ਹੈ ਤੇ ਸਾਡੀ ਟੀਮਾਂ ਨੂੰ ਵੀ ਨਹੀਂ ਖੇਡਣਾ ਚਾਹੀਦਾ। ਬਾਲਾ ਸਾਹਿਬ ਟਾਕਰੇ ਨੇ ਬਹੁਤ ਪਹਿਲੇ ਇੱਕ ਲਾਈਨ ਲਈ ਸੀ ਕਿ ਜੇ ਕੋਈ ਸਾਡੇ ਦੇਸ਼ ਦੇ ਨਾਗਰਿਕਾਂ ਦੀ ਹੱਤਿਆ ਕਰਦਾ ਅੱਤਵਾਦ ਫੁਲਾਉਂਦਾ ਤੇ ਅਸੀਂ ਕ੍ਰਿਕਟ ਕਿਉਂ ਖੇਡ ਰਹੇ ਤੇ ਅੱਜ ਇਹ ਸਟੇਟਮੈਂਟ ਆਈ ਵੀ ਹਾਕੀ ਦਾ ਟੂਰਨਾਮੈਂਟ ਖੇਡਿਆ ਜਾਏਗਾ ਉਹਨਾਂ ਦੇ ਪਲੇਅਰ ਸਾਡੇ ਦੇਸ਼ ਦੀ ਧਰਤੀ ਤੇ ਆ ਕੇ ਖੇਡਣਗੇ ਸਾਡੇ ਦੇਸ਼ ਦੇ ਲੋਕ ਵੀ ਖੇਡ ਸਕਦੇ ਇਹ ਦੋ ਤਰ੍ਹਾਂ ਦਾ ਰਵਈਆ ਨਹੀਂ ਹੋਣਾ ਚਾਹੀਦਾ ਅਗਰ ਦਿਲਜੀਤ ਦੋਸਾਂਝ ਦੀ ਫਿਲਮ ਦੇ ਵਿੱਚ ਪਾਕਿਸਤਾਨੀ ਕਲਾਕਾਰ ਦਾ ਕੰਮ ਕਰਨਾ ਗਲਤ ਹੈ ਤਾਂ ਫਿਰ ਪਹਿਲਗਾਮ ਦੇ ਵਿੱਚ ਹੱਤਿਆਕਾਂਡ ਤੋਂ ਤੁਰੰਤ ਬਾਅਦ ਕਿਸੇ ਪਾਕਿਸਤਾਨੀ ਟੀਮ ਦਾ ਸਾਡੇ ਦੇਸ਼ ਦੇ ਵਿੱਚ ਆਣਾ ਔਰ ਦਾ ਸਵਾਗਤ ਕਰਨਾ ਵੀ ਗਲਤ ਹੈ ਇਸ ਤਰ੍ਹਾਂ ਦਾ ਦੋਰਾ ਮਾਡਲ ਨਹੀਂ ਹੁੰਦਾ ਪਿੱਛੇ ਜੇ ਤੁਸੀਂ ਦੇਖਿਆ ਹੋਣਾ ਕਿ ਸੋਸ਼ਲ ਮੀਡੀਆ ਦੇ ਉੱਤੇ ਚਰਚਿਤ ਨਾਮ ਸੀ ਕਮਲਕੌਰ ਉਹਦਾ ਕਤਲ ਕਰ ਦਿੱਤਾ ਗਿਆ ਤੇ ਤੁਹਾਡੇ ਕੋਲ ਸਿਵ ਸੈਨਿਕ ਉਹਦੇ ਹੱਕ ਦੇ ਵਿੱਚ ਖੜ ਗਏ ਜੇ ਜਿਹੜੇ ਵੀ ਹੱਕ ਦੇ ਖੜੇ ਮੈਰੇ ਉਹ ਗਲਤ ਹੈ ਮੇਰਾ ਆਫੀਸ਼ੀਅਲੀ ਸਟੇਟਮੈਂਟ ਹੈ ਮੇਰੀ ਪਾਰਟੀ ਦਾ ਸਟੇਟਮੈਂਟ ਹੈ ਸਾਡੀ ਪਾਰਟੀ ਦਾ ਕੋਈ ਲੀਡਰ ਉਹਨਾਂ ਦੇ ਹੱਕ ਚ ਨਹੀਂ ਖੜਾ ਹੋਆ ਕਿਉਂਕਿ ਅਸੀਂ ਸਮਝਦੇ ਹਾਂ ਕਿ ਇੱਕ ਔਰਤ ਦਾ ਕਤਲ ਕਰ ਦੇਣਾ ਔਰ ਉਹ ਵੀ ਨਿਹੱਥੇ ਦਾ ਔਰ ਉਹ ਵੀ ਉਸ ਨੂੰ ਅਣਜਾਣ ਦੇ ਵਿੱਚ ਉਹ ਕੋਈ ਬਹਾਦਰੀ ਦਾ ਕੰਮ ਨਹੀਂ ਹੈ ਕਿਉਂਕਿ ਅਗਰ ਉਹ ਕੁਝ ਗਲਤ ਕਰ ਰਹੀ ਸੀਗੀ ਸੰਸਕ੍ਰਿਤੀ ਦੇ ਖਿਲਾਫ ਸੀ ਜਾਂ ਸਭਿਆਚਾਰ ਦੇ ਖਿਲਾਫ ਸੀਗਾ ਕਾਨੂੰਨ ਰੋਕਣ ਲਈ ਸਾਡੇ ਦੇਸ਼ ਦੇ ਵਿੱਚ ਸੰਵਿਧਾਨ ਮੌਜੂਦ ਹੈ ਅਸੀਂ ਸੰਵਿਧਾਨ ਨੂੰ ਕਾਨੂੰਨੀ ਤਰੀਕੇ ਦਾ ਆਸਰਾ ਲੈ ਕਰਕੇ ਅਸੀਂ ਉਹਦੇ ਖਿਲਾਫ ਸਖਤ ਕਾਰਵਾਈ ਕਰਾ ਸਕਦੇ ਸੀ ਇਹ ਕੋਈ ਤਾਲਿਬਾਨ ਦਾ ਦੇਸ਼ ਤਾਂ ਹੈ ਨਹੀਂ ਇਹ ਕੋਈ ਅਫਗਾਨਿਸਤਾਨ ਦਾ ਦੇਸ਼ ਨਹੀਂ ਵੀ ਜੋ ਤੁਹਾਨੂੰ ਪਸੰਦ ਨਾ ਆਏ ਉਹਦੇ ਖਿਲਾਫ ਤੁਸੀਂ ਉਹਨੂੰ ਹੱਤਿਆ ਕਰ ਦੋਗੇ ਉਹਨੂੰ ਮਾਰ ਦੋਗੇ ਇਹ ਤਾਲਿਬਾਨੀ ਹਕੂਮਤ ਤੇ ਚੱਲ ਨਹੀਂ ਰਹੀ ਇਸ ਕਰਕੇ ਮੈਂ शिवसेना ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਹੋਣ ਦੇ ਨਾਤੇ ਮੈਂ ਉਹਨਾਂ ਜਿਹੜੇ ਨਿਹੰਗ ਸੀਗੇ ਉਹਨਾਂ ਦੇ ਕਿਸੇ ਕਾਰਵਾਈ ਦਾ ਸਵਰਥਨ ਨਹੀਂ ਕਰਦਾ ਔਰ ਨਾ ਹੀ ਮੈਂ ਉਸ ਔਰਤ ਦਾ ਸਮਰਥਨ ਕਰਦਾ ਜਿਹੜੇ ਕਿ ਨੈਤਿਕ ਪਤਨ ਦਾ ਕਾਰਨ ਬਣੇ ਲੇਕਿਨ ਜਿਹੜੀ ਵੀ ਕਾਰਵਾਈ ਹੋਣੀ ਚਾਹੀਦੀ ਹੈ ਉਹ ਦੇਸ਼ ਦੇ ਸੰਵਿਧਾਨ ਦੇ ਕਾਨੂੰਨ ਦੇ ਅਨਸਾਰ ਹੋਣੀ ਚਾਹੀਦੀ ਹੈ ਔਰ ਦੇਸ਼ ਦਾ ਕਾਨੂੰਨ ਸਮਰਥ ਹੈ ਇਹੋ ਜੀਆਂ ਕਾਰਵਾਈਆਂ ਨੂੰ ਰੋਕਣਾ ਤੁਸੀਂ ਕਹਿੰਦੇ ਹੋ ਕਿ ਸਾਡਾ ਮੈਨੂੰ ਦੇ ਉਲਟ ਚਲਦੇ ਹੋ ਤੁਸੀਂ ਅਸ਼ਲੀਲਤਾ ਫਲਾਉਣ ਵਾਲਿਆਂ ਦੇ ਹੱਕ ਚੋ ਜਾਂ ਜੱਜ ਕਹਿੰਉਗੇ ਮੇਰੇ ਸਟੇਟਮੈਂਟ ਨੂੰ ਧਿਆਨ ਨਾਲ ਸੁਣਾ ਮੈਂ ਨੇ ਕਿਹਾ ਮੈਂ ਉਸ ਔਰਤ ਦਾ ਵੀ ਸਮਰਥਨ ਨਹੀਂ ਕਰਦਾ ਜਿਹੜੇ ਸਮਾਜਿਕ ਨੈਤਿਕ ਪਾਤਨ ਦਾ ਕਾਰਨ ਹੈ ਮੈਂ ਉਸ ਔਰਤ ਨੂੰ ਸਮਰਥਨ ਨਹੀਂ ਕਰ ਰਿਹਾ ਨਾ ਹੀ ਮੈਂ ਕਹਿ ਰਿਹਾ ਕਿ ਉਹਨੂੰ ਪੂਰੀ ਆਜ਼ਾਦੀ ਹੈ ਕਿ ਉਹ ਆਪਣੇ ਸਮਾਜਿਕ ਕਦਰਾਂ ਕੀਮਤਾਂ ਦੇ ਉਲਟ ਚੱਲ ਜਾਏ ਪਰ ਮੈਨਰ ਨੂੰ ਵੀ ਕੋਈ ਹੱਕ ਨਹੀਂ ਹੈ ਕਿ ਉਹ ਜੱਜ ਬਣ ਕੇ ਕਾਰਵਾਈ ਕਰ ਦੇ ਇਹ ਤਾਂ ਫਿਰ ਜੰਗਲ ਰਾਜ ਹੋ ਜਾਏਗਾ ਮੈਨੂੰ ਕੋਈ ਔਰਤ ਪਸੰਦ ਨਹੀਂ ਆਏਗੀ ਵੀ ਇਹਨੇ ਫਲਾਗ ਕਿਉਂ ਪਾਈ ਹੈ ਇਹਨੇ ਇਹ ਕਿਉਂ ਪਾਇਆ ਤੇ ਮੈਂ ਚਾਕੂ ਘੜ ਕੇ ਉਹਦੀ ਹੱਤਿਆ ਕਰ ਦਾਂਗਾ ਇਹ ਤਾਂ ਕੋਈ ਸਾਡੇ ਦੇਸ਼ ਦਾ ਸੱਭਿਆਚਾਰ ਨਹੀਂ ਹੈਗਾ ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੈ ਸੰਵਿਧਾਨ ਹੈ ਅਗਰ ਉਹ ਕਾਨੂੰਨ ਦੇ ਅਨਸਾਰ ਉਹ ਔਰਤ ਕੰਮ ਨਹੀਂ ਕਰ ਰਹੀ ਅਸੀਂ ਉਹਦੇ ਖਿਲਾਫ ਆਪਣਾ ਕਾਨੂੰਨੀ ਸ਼ਿਕਾਇਤ ਕਰ ਸਕਦੇ ਹਾਂ ਕਾਨੂੰਨੀ ਤੌਰ ਤੇ ਕਾਰਵਾਈ ਕਰ ਸਕਦੇ ਹਾਂ ਔਰ ਬਹੁਤ ਸਾਰੀਆਂ ਚੀਜ਼ਾਂ ਹੈ ਕਿ ਕਾਨੂੰਨੀ ਤਰੀਕੇ ਨਾਲ ਰੋਕਿਆ ਗਈਆਂ ਸਾਡੇ ਦੇਸ਼ 'ਚ ਬਹੁਤ ਸਾਰੇ ਪਾਕਸੋ ਐਕਟ ਆ ਦੂਸਰੇ ਕਾਨੂੰਨ ਹੈ ਕਾਰਵਾਈ ਹੋ ਸਕਦੀ ਹੈ ਤੁਸੀਂ ਜਿੱਦ ਆਪਣੇ ਅਬਿਊਜ਼ ਵਧਾਉਣ ਦੇ ਲਈ ਸਸਤੀ ਸੌਦੇ ਦੇ ਲਈ ਗੁਰੂ ਸਾਹਿਬ ਦੇ ਦਿੱਤੇ ਹੋਏ ਬਾਣੇ ਔਰ ਗੁਰੂ ਸਾਹਿਬ ਦੇ ਦਿੱਤੇ ਹੋਏ ਹਥਿਆਰਾਂ ਦਾ ਦੁਰਪਯੋਗ ਨਹੀਂ ਕਰ ਸਕਦੇ ਇਹ ਸਨ ਨਾਲ ਪਵਨ ਗਪਤਾ ਸੀ ਸਿਲਸਿਲੇ ਕਾਗੂ ਜਿਹੜੇ ਕਹਿੰਦੇ ਆ ਕਿ ਦੋਰਾ ਮਾਪੜ ਨਹੀਂ ਹੋਣਾ ਚਾਹੀਦਾ ਦੋਰਾ ਕਾਨੂੰਨੀ ਨਹੀਂ ਹੋਣਾ ਚਾਹੀਦਾ ਜੇ ਐਕਟਰ ਨੇ ਜਿਹੜੇ ਕਲਾਕਾਰ ਨੇ ਉਹਨਾਂ ਤੇ ਮਨਾਹੀ ਹੋਇਆ ਤਾਂ ਕਿਹੜਾਰੀਆਂ ਲੋਕੀ ਖੇਡਣਾਂ ਚਾਹੀਦਾ ਤੇ ਕਿਸੇ ਦੇ ਕੋਲ ਅਧਿਕਾਰ ਨਹੀਂ ਕਿ ਉਹ ਸਾਡੇ ਦੇਸ਼ ਦੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਵੇ ਸੇ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆਪਣੇ ਸੁਝਾਅ ਜ਼ਰੂਰ ਦਿਓ ਕੈਮਰਾਮਨ ਹੈਪੀ ਦੇ ਨਾਲ ਰਵੀ ਪਟਿਆ